ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਇਸ ਮਹੀਨੇ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਨੂੰ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਤੇ ਕਿਹੜੀਆਂ ਸਾਵਧਾਨੀਆਂ ਜੇਕਰ ਉਹ ਵਰਤ ਲੈਣਗੇ ਤਾਂ ਉਹਨਾਂ ਦੀ ਸਾਰੀ ਹੀ ਜ਼ਿੰਦਗੀ ਦੇ ਕਸ਼ਟ ਖਤਮ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭੋਲੇਨਾਥ ਜੀ ਲਿਖ ਕੇ ਹਾਜ਼ਰੀ ਲਗਵਾਉਣਾ, ਤਾਂ ਕਿ ਭੋਲੇਨਾਥ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ ਤੇ ਤੁਹਾਨੂੰ ਤੁਹਾਡੀ ਜ਼ਿੰਦਗੀ 'ਚ ਸਿਰਫ ਖੁਸ਼ਖਬਰੀਆਂ ਹੀ ਮਿਲਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਖੁਸ਼ਖਬਰੀ ਲੈਣ ਲਈ ਹੋ ਜਾਓ ਤਿਆਰ, ਕਿਉਂਕਿ 5 ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਇਸ ਮਹੀਨੇ ਮਿਲਣ ਵਾਲੀਆਂ ਹਨ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੈ, ਇਸ ਲਈ ਤੁਸੀਂ ਅੱਜ ਦੀ ਵੀਡੀਓ ਨੂੰ ਪੂਰਾ ਹੀ ਧਿਆਨ ਨਾਲ ਸੁਣਨਾ ਹੈ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਗੁੱਡ ਨਿਊਜ਼ ਤੁਹਾਨੂੰ ਸੁਣਨ ਨੂੰ ਮਿਲ ਸਕਦੀਆਂ ਹਨ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਮਹਾਦੇਵ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਸਾਰਾ ਹੀ ਮਹੀਨਾ ਸਾਵਣ ਦਾ 15 ਦਿਨਾਂ ਦੇ ਵਿੱਚ ਵਿੱਚ ਬਹੁਤ ਵੱਡੀ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਦੋਸਤੋ, ਇਹ ਮਹੀਨਾ ਤੁਹਾਡੇ ਲਈ ਬਹੁਤ ਹੀ ਮੰਗਲਕਾਰੀ ਸਾਬਿਤ ਹੋ ਜਾਵੇਗਾ, ਕਿਉਂਕਿ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਉਹ ਸਮਾਂ ਹੋਵੇਗਾ ਜਦੋਂ ਤੁਹਾਨੂੰ ਖੁਦ ਹੀ ਮਹਿਸੂਸ ਹੋਵੇਗਾ ਕਿ ਹੁਣ ਤਾਂ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋਣ ਵਾਲੀਆਂ ਹਨ। ਤੁਹਾਡੇ ਮਨ ਦੇ ਅਨੁਸਾਰ ਤੁਹਾਨੂੰ ਸਾਰੇ ਹੀ ਲਾਭ ਪ੍ਰਾਪਤ ਹੋ ਜਾਣਗੇ। ਬਹੁਤ ਵੱਡੀ ਕੋਈ ਖੁਸ਼ਖਬਰੀ ਤੁਹਾਨੂੰ ਤੁਹਾਡੇ ਬੱਚਿਆਂ ਤੋਂ ਜਾਂ ਆਪਣੇ ਪਾਰਟਨਰ ਤੋਂ ਸੁਣਨ ਨੂੰ ਮਿਲ ਸਕਦੀ ਹੈ। ਦੋਸਤੋ, ਇਹ 5 ਵੱਡੀਆਂ ਖੁਸ਼ਖਬਰੀਆਂ ਤੁਹਾਡੇ ਕੈਰੀਅਰ, ਬਿਜ਼ਨਸ, ਸਿਹਤ, ਵਪਾਰ, ਨੌਕਰੀ ਤੇ ਆਰਥਿਕ ਸਥਿਤੀ ਦੇ ਪੱਖ ਤੋਂ ਹਨ, ਜਿਹੜੀਆਂ ਕਿ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੀਆਂ। ਹੁਣ ਤੁਹਾਡੇ ਲਈ ਖੁਸ਼ੀਆਂ ਦੀ ਘੜੀ ਆਉਣ ਵਾਲੀ ਹੈ ਜੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਹੈ। ਹੁਣ ਤੁਸੀਂ ਟੈਨਸ਼ਨ ਲੈਣੀ ਬਿਲਕੁਲ ਵੀ ਬੰਦ ਕਰ ਦਿਓ, ਕਿਉਂਕਿ ਕਿਸਮਤ ਨੂੰ ਕੋਸਣਾ ਕਦੇ ਵੀ ਨਹੀਂ ਚਾਹੀਦਾ। ਹੁਣ ਤੁਹਾਨੂੰ ਜੀਵਨ ਵਿੱਚ ਲਾਭ ਮਿਲਣ ਵਾਲਾ ਹੈ। ਇਸ ਮਹੀਨੇ ਤੁਹਾਡੀ ਜ਼ਿੰਦਗੀ ਦੇ ਵਿੱਚ 5 ਵੱਡੀਆਂ ਇੱਛਾਵਾਂ ਤੁਹਾਡੀਆਂ ਪੂਰੀਆਂ ਹੋਣ ਵਾਲੀਆਂ ਹਨ। ਤੁਹਾਨੂੰ ਕਿਧਰਿਓਂ ਕੋਈ ਵੱਡਾ ਸਰਪ੍ਰਾਈਜ਼ ਵੀ ਮਿਲ ਸਕਦਾ ਹੈ। ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਓਗੇ ਉਸ ਸਰਪ੍ਰਾਈਜ਼ ਨੂੰ ਕਿ ਇਹ ਸਮਾਂ ਤੁਹਾਡੇ ਲਈ ਕਿੰਨਾ ਭਾਗਸ਼ਾਲੀ ਸਮਾਂ ਹੋਵੇਗਾ। ਦੋਸਤੋ, ਇਸ ਪ੍ਰਕਾਰ ਅਸੀਂ ਤੁਹਾਨੂੰ ਸਾਰੇ ਹੀ ਮਹੀਨੇ ਦੀ ਸੰਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ ਜੀ, ਕਿਉਂਕਿ ਇਹ ਸਾਵਣ ਦੇ ਮਹੀਨੇ ਦੀ ਸਟੀਕ ਭਵਿੱਖਬਾਣੀ ਹੈ। ਹਰ ਖੇਤਰ ਦੇ ਬਾਰੇ ਇਸ ਵਿੱਚ ਤੁਹਾਨੂੰ ਦੱਸਾਂਗੇ। ਤੁਹਾਡੀ ਲਵ ਲਾਈਫ, ਬਿਜ਼ਨਸ, ਵਪਾਰ, ਕੈਰੀਅਰ, ਸਿਹਤ, ਸਿੱਖਿਆ, ਨੌਕਰੀ, ਆਰਥਿਕ ਸਥਿਤੀ, ਹਰ ਪੱਖ ਤੋਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਸਾਵਧਾਨੀਆਂ ਵੀ ਵਰਤਣੀਆਂ ਹਨ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਗ੍ਰਹਿ ਗੋਚਰ ਤੁਹਾਡੇ ਦੂਰ ਦੁਰਾਡੇ ਦੇ ਮਿੱਤਰਾਂ ਦੇ ਦੱਸੇ ਸੰਪਰਕ ਅਨੁਸਾਰ ਹੋਣਗੇ।
ਸੰਪਰਕ ਤੁਹਾਡੇ ਅਤੇ ਉਹਨਾਂ ਦੇ ਲਈ ਬਹੁਤ ਹੀ ਫਾਇਦੇਮੰਦ ਸਾਬਿਤ ਹੋ ਜਾਣਗੇ। ਇਹ ਸਮਾਂ ਤੁਹਾਡਾ ਬਹੁਤ ਹੀ ਸਾਥ ਦੇ ਰਿਹਾ ਹੈ। ਇਸ ਸਮੇਂ ਜੋ ਵੀ ਕੰਮ ਤੁਸੀਂ ਕਰੋਗੇ, ਤੁਹਾਨੂੰ ਉਸੇ ਹੀ ਕੰਮ ਵਿੱਚ ਬਹੁਤ ਜ਼ਿਆਦਾ ਸਫਲਤਾ ਮਿਲ ਜਾਵੇਗੀ। ਤੁਹਾਨੂੰ ਸਿੱਖਿਆ, ਨੌਕਰੀ, ਬਿਜ਼ਨਸ, ਵਪਾਰ ਹਰ ਖੇਤਰ ਤੋਂ ਅਪਾਰ ਸਫਲਤਾ ਮਿਲਣ ਵਾਲੀ ਹੈ। ਆਪਣੇ ਵੱਲੋਂ ਜ਼ਿਆਦਾ ਤੌਰ ਤੇ ਇਸ ਸਮੇਂ ਵਿੱਚ ਤੁਸੀਂ ਪੂਰਾ ਹੀ ਉਪਯੋਗ ਕਰਨਾ ਹੈ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਲਾਭ ਮਿਲ ਸਕਦਾ ਹੈ ਅਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੇ ਮਿਲਣ ਦੇ ਨਾਲ ਤੁਸੀਂ ਖੁਸ਼ ਨਜ਼ਰ ਆਓਗੇ। ਇਸ ਸਮੇਂ ਗ੍ਰਹਿਾਂ ਦੀ ਚਾਲ ਅਤੇ ਤੁਹਾਡੀ ਕਿਸਮਤ ਤੁਹਾਡਾ ਸਾਥ ਦੇ ਰਹੀ ਹੈ। ਇਸ ਸਮੇਂ ਵੱਡੀ ਕਾਮਯਾਬੀ ਦਿਵਾਉਣ ਵਾਲਾ ਕੋਈ ਤੁਹਾਡੇ ਘਰ ਵਿੱਚੋਂ ਇਨਸਾਨ ਵੀ ਹੋ ਸਕਦਾ ਹੈ, ਜਿਸ ਦੇ ਮਿਲਣ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਨੂੰ ਪਾ ਕੇ ਤੁਹਾਨੂੰ ਲਾਭਦਾਇਕ ਉਪਲਬਧੀਆਂ ਹਾਸਿਲ ਹੋ ਜਾਣਗੀਆਂ। ਤੁਹਾਨੂੰ ਆਪਣੇ ਕੰਮਾਂ ਦੇ ਵਿੱਚ ਪੂਰਨ ਵਿਚਾਰ ਕਰਕੇ ਹੀ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੀਦਾ ਹੈ। ਤੁਹਾਨੂੰ ਲਾਭ ਦੇ ਨਵੇਂ-ਨਵੇਂ ਮਾਰਗ ਦਿਖਾਈ ਦੇਣਗੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਲਈ ਧਨ ਪ੍ਰਾਪਤੀ ਦੇ ਨਵੇਂ-ਨਵੇਂ ਅਵਸਰ ਪ੍ਰਾਪਤ ਹੋਣਗੇ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਜਿਹੜੀ ਪਹਿਲਾਂ ਤੋਂ ਕਮਜ਼ੋਰ ਸੀ, ਹੁਣ ਮਜ਼ਬੂਤ ਹੋ ਜਾਵੇਗੀ। ਜੇਕਰ ਤੁਹਾਨੂੰ ਇਹ ਮੌਕਾ ਮਿਲ ਰਿਹਾ ਹੈ ਤਾਂ ਤੁਹਾਨੂੰ ਚਾਹੀਦਾ ਹੈ ਕਿ ਇਸ ਨੂੰ ਆਪਣੇ ਹੱਥੋਂ ਨਾ ਜਾਣ ਦਿਓ। ਜੇਕਰ ਤੁਹਾਡੀ ਕੋਈ ਪੇਮੈਂਟ ਕਾਫੀ ਸਮੇਂ ਤੋਂ ਰੁਕੀ ਹੋਈ ਸੀ, ਉਹ ਵੀ ਤੁਹਾਨੂੰ ਵਾਪਸ ਮਿਲ ਜਾਵੇਗੀ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਕੁੱਲ ਮਿਲਾ ਕੇ ਸਮਾਂ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਰਹਿਣ ਵਾਲਾ ਹੈ। ਗ੍ਰਹਿ ਗੋਚਰ ਤੋਂ ਮਿਲਣ ਵਾਲੀਆਂ ਖੁਸ਼ਖਬਰੀਆਂ ਤੁਹਾਡੀ ਜ਼ਿੰਦਗੀ ਦਾ ਸਾਰਾ ਹੀ ਮਾਹੌਲ ਖੁਸ਼ਨੁਮਾ ਬਣਾ ਦੇਣਗੀਆਂ। ਇਹ ਸਮਾਂ ਕੁੱਲ ਮਿਲਾ ਕੇ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਦਾ ਪੂਰਾ ਸਹਿਯੋਗ ਤੁਹਾਨੂੰ ਮਿਲਣ ਵਾਲਾ ਹੈ। ਤੁਹਾਡਾ ਆਤਮ ਵਿਸ਼ਵਾਸ ਅਤੇ ਆਤਮਿਕ ਬਲ ਵੀ ਵਧਣ ਵਾਲਾ ਹੈ। ਜੋ ਵੀ ਇੱਛਾ ਤੁਸੀਂ ਮਨ ਦੇ ਅੰਦਰ ਪੈਦਾ ਕਰੋਗੇ, ਉਹੀ ਇੱਛਾ ਤੁਹਾਨੂੰ ਆਪਣੀ ਪੂਰੀ ਹੁੰਦੀ ਨਜ਼ਰ ਆਵੇਗੀ। ਉਹੀ ਸੋਚ ਤੁਹਾਨੂੰ ਤੁਹਾਡੀ ਵੱਡੀ ਵੱਡੀ ਕਾਮਯਾਬੀ ਤੱਕ ਲੈ ਕੇ ਜਾਵੇਗੀ। ਤੁਹਾਨੂੰ ਕੋਈ ਵੱਡੀ ਸਫਲਤਾ ਪ੍ਰਾਪਤ ਹੋ ਜਾਵੇਗੀ। ਨਾਲ ਹੀ ਨਾਲ ਜਿਹੜੇ ਲੋਕ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਜਾਂ ਨੌਕਰੀ ਕਰਨਾ ਚਾਹੁੰਦੇ ਹਨ, ਉਹਨਾਂ ਦੇ ਲਈ ਇਹ ਸਮਾਂ ਬੜਾ ਹੀ ਅਨੁਕੂਲ ਹੈ। ਤੇ ਜੇਕਰ ਕੋਈ ਆਪਣਾ ਨਵਾਂ ਬਿਜ਼ਨਸ ਜਾਂ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਹ ਮਹੀਨਾ ਤੁਹਾਡੇ ਲਈ ਬਹੁਤ ਹੀ ਫਲਦਾਇਕ ਰਹਿਣ ਵਾਲਾ ਹੈ। ਜੇਕਰ ਤੁਸੀਂ ਸ਼ੁਰੂ ਕਰਨਾ ਹੈ ਤਾਂ ਇਸੇ ਹੀ ਮਹੀਨੇ ਕੋਈ ਕੰਮ ਨਵਾਂ ਸ਼ੁਰੂ ਕਰ ਸਕਦੇ ਹੋ। ਇਸ ਸਮੇਂ ਤੁਹਾਨੂੰ ਤੁਹਾਡੇ ਕਿਸੇ ਨਜ਼ਦੀਕੀ ਦੇ ਵਿਦੇਸ਼ ਵਿੱਚ ਜਾਣ ਦੀ ਖੁਸ਼ਖਬਰੀ ਵੀ ਮਿਲ ਸਕਦੀ ਹੈ। ਵਿਦੇਸ਼ ਜਾਣ ਦਾ ਤੁਹਾਡਾ ਖੁਦ ਦਾ ਸੁਪਨਾ ਵੀ ਪੂਰਾ ਹੋ ਸਕਦਾ ਹੈ।
ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ ਸਹਿਯੋਗ ਰਹਿਣ ਵਾਲਾ ਹੈ। ਇਸ ਨਾਲ ਖੁਸ਼ਨੁਮਾ ਘਰ ਵਿੱਚ ਮਾਹੌਲ ਬਣ ਜਾਵੇਗਾ। ਇਸ ਸਮੇਂ ਤੁਸੀਂ ਆਓ ਭਗਤ ਦੇ ਵਿੱਚ ਬਹੁਤ ਹੀ ਸਮਾਂ ਵੀ ਖਰਚ ਕਰੋਗੇ ਤੇ ਧਨ ਵੀ ਖਰਚ ਕਰੋਗੇ। ਧਨ ਖਰਚ ਕਰਨ ਦੀ ਇੱਛਾ ਵੀ ਤੁਹਾਡੀ ਪੂਰੀ ਹੋ ਜਾਵੇਗੀ। ਤੁਹਾਡੇ ਗ੍ਰਹਿਾਂ ਦੇ ਵਿੱਚ ਜਿਹੜੇ ਪਰਿਵਰਤਨ ਹੋਣ ਵਾਲੇ ਹਨ, ਬਹੁਤ ਹੀ ਖਾਸ ਰਹਿਣ ਵਾਲੇ ਹਨ। ਤੁਹਾਡੇ ਲਈ ਤੁਹਾਡੀ ਹੁਣ ਕਿਸਮਤ ਚਮਕਣ ਹੀ ਵਾਲੀ ਹੈ। ਇਹ ਸਮਝ ਲਓ ਦੋਸਤੋ ਕਿ ਮਾਤਾ ਲਕਸ਼ਮੀ ਜੀ ਤੁਹਾਡੀ ਧਨ ਦੌਲਤ ਦੇ ਵਿੱਚ ਵਾਧਾ ਕਰਨ ਵਾਲੇ ਹਨ, ਕਿਉਂਕਿ ਉਹ ਤੁਹਾਡੇ ਤੇ ਬਹੁਤ ਜ਼ਿਆਦਾ ਅਧਿਕ ਪ੍ਰਸੰਨ ਹੋ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮਾਤਾ ਲਕਸ਼ਮੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰੋਗੇ, ਉਸ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਜੇਕਰ ਤੁਸੀਂ ਕੋਈ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਆਪਣੇ ਵਪਾਰ ਵਾਲੀ ਜਗ੍ਹਾ ਤੇ ਜੇਕਰ ਮਾਤਾ ਲਕਸ਼ਮੀ ਜੀ ਦਾ ਆਗਮਨ ਕਰਦੇ ਹੋ ਤਾਂ ਤੁਸੀਂ ਦਿਨ ਰਾਤ ਚੌਗੁਣੀ ਤਰੱਕੀ ਕਰੋਗੇ। ਤੁਹਾਡਾ ਹਰ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਅੱਗੇ ਵਧੇਗਾ। ਜੇ ਤੁਹਾਨੂੰ ਹਰ ਕੰਮ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਮਯਾਬੀ ਮਿਲਣ ਵਾਲੀ ਹੈ, ਉਹ ਚਾਹੇ ਸਿੱਖਿਆ ਦਾ ਖੇਤਰ ਹੋਵੇ, ਨੌਕਰੀ ਦਾ ਹੋਵੇ, ਤੁਹਾਨੂੰ ਨਵੀਂ ਖੁਸ਼ਖਬਰੀ ਮਿਲਣ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਮਾਤਾ ਲਕਸ਼ਮੀ ਅਤੇ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਤੁਸੀਂ ਇਸ ਮਹੀਨੇ ਬਹੁਤ ਹੀ ਧਨ ਕਮਾਓਗੇ। ਇਸ ਸਮੇਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਸਾਵਧਾਨੀ ਕਿਹੜੀ ਵਰਤਣੀ ਹੈ। ਤੁਸੀਂ ਇਸ ਸਮੇਂ ਕਿਸੇ ਦੇ ਵੀ ਬਹਿਕਾਵੇ ਵਿੱਚ, ਭਾਵ ਕਿ ਗੱਲਾਂ ਵਿੱਚ ਨਹੀਂ ਆਉਣਾ, ਨਹੀਂ ਤਾਂ ਤੁਹਾਨੂੰ ਬਹੁਤ ਕੋਈ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਜੋ ਵੀ ਕੰਮ ਕਰਨਾ ਹੈ ਆਪਣੇ ਦਿਮਾਗ ਤੋਂ ਸੋਚ ਕੇ ਕਰਨਾ ਹੈ, ਨਾ ਕਿ ਦਿਲ ਤੋਂ ਸੋਚ ਕੇ ਕਰਨਾ ਹੈ, ਕਿਉਂਕਿ ਦਿਲ ਤੋਂ ਸੋਚਣ ਵਾਲੇ ਹਮੇਸ਼ਾ ਪਿੱਛੇ ਰਹਿ ਜਾਂਦੇ ਹਨ ਤੇ ਦਿਮਾਗ ਤੋਂ ਸੋਚਣ ਵਾਲੇ ਹਮੇਸ਼ਾ ਅੱਗੇ ਲੰਘ ਜਾਂਦੇ ਹਨ। ਜੇਕਰ ਤੁਸੀਂ ਕਿਸੇ ਵੀ ਕੰਮ ਨੂੰ ਬਿਨਾਂ ਸੋਚੇ ਸਮਝੇ ਕਰਦੇ ਹੋ ਤਾਂ ਨੁਕਸਾਨ ਝੱਲਣਾ ਤੁਹਾਨੂੰ ਪੈ ਸਕਦਾ ਹੈ। ਉਸ ਦਾ ਬੋਝ ਫਿਰ ਤੁਹਾਡੀ ਬੁੱਧੀ ਤੇ ਪੈ ਸਕਦਾ ਹੈ। ਇਸ ਲਈ ਸਾਰੇ ਹੀ ਕੰਮਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ ਕਰਨਾ ਹੈ, ਜਿਸ ਨਾਲ ਤੁਹਾਨੂੰ ਸਫਲਤਾਵਾਂ ਮਿਲ ਸਕਣ। ਤੁਹਾਡੇ ਘਰ ਵਿੱਚ ਮਹਿਮਾਨਾਂ ਦਾ ਆਗਮਨ ਵਧਣ ਵਾਲਾ ਹੈ। ਸਾਰੇ ਹੀ ਮਹਿਮਾਨਾਂ ਤੋਂ ਤੁਹਾਡਾ ਮੇਲਜੋਲ ਵੱਧ ਹੋ ਜਾਵੇਗਾ। ਤੁਹਾਡੀ ਉਹ ਤਾਰੀਫ ਵੀ ਕਰਨਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੀ ਤੁਹਾਡੇ ਕਾਫੀ ਸਮੇਂ ਤੋਂ ਲੋਕਾਂ ਦੇ ਨਾਲ ਮਨਮੁਟਾਵ ਸੀ, ਉਹ ਵੀ ਹੁਣ ਦੂਰ ਹੋ ਜਾਣਗੇ। ਘਰ ਦੇ ਵਿੱਚ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਗਲਤਫਹਿਮੀ ਪੈਦਾ ਹੋ ਸਕਦੀ ਹੈ, ਜਿਸ ਦੀ ਵਜ੍ਹਾ ਕਿਸੇ ਭਾਰੀ ਵਿਅਕਤੀ ਦਾ ਹੱਥ ਹੋ ਸਕਦਾ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ, ਘਰ ਪਰਿਵਾਰ ਜਾਂ ਕਿਸੇ ਵੀ ਮੈਂਬਰ ਦੇ ਨਾਲ ਤੁਸੀਂ ਸੰਬੰਧ ਚੰਗੇ ਹੀ ਬਣਾ ਕੇ ਰੱਖਣੇ ਹੈ। ਕਿਸੇ ਨੂੰ ਵੀ ਗਲਤ ਬਾਣੀ ਦਾ ਪ੍ਰਯੋਗ ਨਹੀਂ ਕਰਨਾ। ਚੰਗਾ ਬੋਲੋ ਤੇ ਤੁਹਾਡੀਆਂ ਗਲਤਫਹਿਮੀਆਂ ਦੂਰ ਹੋ ਜਾਣਗੀਆਂ। ਤੁਹਾਡੇ ਮਨ ਦੇ ਵਹਿਮ ਵੀ ਦੂਰ ਹੋ ਸਕਦੇ ਹਨ।
ਜੋ ਵੀ ਕੰਮ ਨਹੀਂ ਤਾਂ ਬਣਦਾ ਹੋਵੇਗਾ, ਉਹ ਵਿਗੜ ਜਾਵੇਗਾ ਗਲਤ ਵਿਹਾਰ ਦੇ ਨਾਲ। ਇਸ ਲਈ ਜੋ ਵੀ ਕੰਮ ਕਰੋ, ਪੂਰਾ ਹੀ ਸੋਚ ਸਮਝ ਕੇ ਕਰਨਾ ਹੈ। ਆਪਣੇ ਵਿਹਾਰ ਨੂੰ ਚੰਗਾ ਬਣਾ ਕੇ ਰੱਖਣਾ ਹੈ। ਤੁਹਾਡੇ ਸਾਰੇ ਹੀ ਫਿਰ ਕੰਮ ਸਿੱਧ ਹੁੰਦੇ ਨਜ਼ਰ ਆਉਣਗੇ। ਜਿਸ ਉੱਪਰ ਤੁਸੀਂ ਬਹੁਤ ਹੀ ਵਿਸ਼ਵਾਸ ਕਰਦੇ ਹੋ, ਉਹ ਤੁਹਾਡੇ ਨਾਲ ਠੱਗੀ ਵੀ ਕਰ ਸਕਦਾ ਹੈ। ਕਿਸੇ ਤੇ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ, ਨਹੀਂ ਤਾਂ ਤੁਹਾਨੂੰ ਉਹ ਧੋਖਾ ਦੇ ਸਕਦਾ ਹੈ। ਇਸ ਸਮੇਂ ਤੁਸੀਂ ਥੋੜੀ ਜਿਹੀ ਸਾਵਧਾਨੀ ਜ਼ਰੂਰ ਵਰਤਣੀ ਹੈ ਤੇ ਆਪਣੇ ਕੈਰੀਅਰ ਪ੍ਰਤੀ ਲਾਪਰਵਾਹੀ ਤਾਂ ਬਿਲਕੁਲ ਵੀ ਨਹੀਂ ਵਰਤਣੀ। ਭਵਿੱਖ ਦੇ ਲਈ ਨਹੀਂ ਤਾਂ ਇਹ ਨੁਕਸਾਨ ਦਾ ਕਾਰਨ ਹੋ ਸਕਦਾ ਹੈ। ਇਸ ਲਈ ਸਾਵਧਾਨੀ ਰੱਖੋ, ਤੁਹਾਡੇ ਲਈ ਇਹ ਸਮਾਂ ਬੇਹੱਦ ਜ਼ਰੂਰੀ ਹੈ। ਜੇ ਗੱਲ ਕਰੀਏ ਜੀ ਲਵ ਲਾਈਫ ਦੀ, ਤਾਂ ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਪ੍ਰੇਮ ਪਿਆਰ ਤੁਹਾਡਾ ਵੱਧ ਜਾਵੇਗਾ, ਚੰਗੇ ਸੰਬੰਧ ਬਣਦੇ ਨਜ਼ਰ ਆਉਣਗੇ। ਹੁਣ ਤੁਹਾਡੇ ਸਾਥੀ ਦਾ ਤੁਹਾਨੂੰ ਪੂਰਾ ਹੀ ਸਹਿਯੋਗ ਮਿਲਣ ਵਾਲਾ ਹੈ। ਤੁਹਾਡਾ ਪਰਿਵਾਰਕ ਵਾਤਾਵਰਣ ਬਹੁਤ ਹੀ ਖੁਸ਼ਨੁਮਾ ਬਣ ਜਾਵੇਗਾ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਜੇਕਰ ਗੱਲ ਕਰੀਏ ਤੁਹਾਡੇ ਕੈਰੀਅਰ ਦੀ, ਤਾਂ ਤੁਹਾਡੀ ਰਾਸ਼ੀ ਦੇ ਲਈ ਬਹੁਤ ਹੀ ਇਹ ਮਹੀਨਾ ਚੰਗਾ ਰਹਿਣ ਵਾਲਾ ਹੈ। ਇਸ ਸਮੇਂ ਤੁਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਹੈ। ਜੇਕਰ ਤੁਸੀਂ ਕੋਈ ਵੀ ਨਵਾਂ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਸਾਵਣ ਮਹੀਨਾ ਤੁਹਾਡੇ ਲਈ ਬੇਹੱਦ ਸ਼ੁਭ ਹੈ। ਜੇਕਰ ਨਵਾਂ ਕੰਮ ਕੋਈ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਸੇ ਮਹੀਨੇ ਸ਼ੁਰੂ ਕਰ ਲਓ। ਧੰਨਵਾਦ।